ਭੈਣ Ganieve Kaur Majithia, ਜਿਹੜੇ ਬਿਕਰਮ ਜੀ ਦੀ ਪਤਨੀ ਨੇ, ਸਾਡੇ ਐਮਐਲਏ ਵੀ ਨੇ ਵਿਧਾਨ ਸਭਾ ਹਲਕੇ ਮਜੀਠੇ ਦੇ ਉੱਤੋਂ, ਉਹਨਾਂ ਦੀ ਇੱਕ ਰੀਲ ਬੜੀ ਵਾਇਰਲ ਹੋ ਰਹੀ ਆ ਕਿ ਬਿਕਰਮ ਮਜੀਠੀਏ ਦੀ ਇੰਨੀ ਦਹਿਸ਼ਤ ਆ ਕਿ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ, ਔਰ ਇਹ ਲੋਕ ਮਹਿਸੂਸ ਕਰਦੇ ਆ, ਉਹ ਚਾਹੇ ਸਰਕਾਰ ਨੂੰ ਕਹਿ ਰਹੇ ਆ ਕਿ ਬਿਕਰਮ ਨੂੰ ਐ ਲੋਕ ਮਹਿਸੂਸ ਕਰਦੇ ਆ ਜਿਵੇਂ ਗੱਬਰ ਆ ਗਿਆ। ਮੈਂ ਭੈਣ ਜੀ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਬਿਲਕੁਲ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਆ। ਬਿਕਰਮ ਮਜੀਠੀਏ ਦੀ ਪੰਜਾਬ ਦੇ ਵਿੱਚ ਇੰਨੀ ਦਹਿਸ਼ਤ ਸੀ ਤੇ ਇੰਨੀ ਦਹਿਸ਼ਤ ਹੈ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ। ਪਰ ਫਿਲਮ ਦੇ ਵਿੱਚ ਜੇ ਤੁਹਾਨੂੰ ਚੇਤਾ ਹੋਵੇ ਤੇ ਗੱਬਰ ਦਾ ਕਿਰਦਾਰ ਤੇ ਚੈੱਕ ਕਰ ਲਓ, ਜਿਵੇਂ ਉਹਨੇ ਫਿਲਮ ਦੇ ਵਿੱਚ ਲੁੱਟਣ ਦੇ ਵਿੱਚ ਲੋਕਾਂ ਨੂੰ ਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਨਾ ਛੱਡੀ, ਤੇ ਉਸੇ ਤਰੀਕੇ ਬਿਕਰਮ ਮਜੀਠੀਆ ਨੇ ਵੀ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਜਿਹੜੇ ਪਰਚੇ ਨੂੰ ਤੁਸੀਂ ਜਾਲੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਉਸ ਇਹੋ ਜਿਹੇ ਤੁਸੀਂ ਹਜ਼ਾਰਾਂ ਪਰਚੇ ਦਿੱਤੇ ਦੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ, ਤੁਸੀਂ ਤੇ ਪੈਸੇ ਦੇ ਲੈਣ ਦੇਣ 'ਚ ਇਹੋ ਜਿਹੇ ਪਰਚੇ ਦੇ ਦਿੰਦੇ ਰਹੇ ਹੋ ਕਿ ਬੰਦੇ ਦਿੱਲੀਓਂ ਤੇ ਗੁਜਰਾਤ ਤੱਕ ਤੋਂ ਯੂਪੀ ਤੱਕ ਚੁੱਕ ਕੇ ਲਿਆਉਂਦੇ ਸੀਗੇ, ਜਿਨ੍ਹਾਂ ਨੂੰ ਦਿੱਲੀ ਆਉਂਦਿਆਂ ਤੱਕ ਇੰਨਾ ਤਸ਼ੱਦਦ ਕੀਤਾ ਜਾਂਦਾ ਸੀ, ਚੰਡੀਗੜ੍ਹ ਤੱਕ ਕਿ ਉਹ ਸਰੈਂਡਰ ਹੀ ਕਰ ਜਾਂਦੇ ਸੀਗੇ ਔਰ ਸਾਰਾ ਕੁਝ ਹੀ ਤੁਹਾਡੇ ਨਾਂ ਲਾਉਣ ਨੂੰ ਤੁਹਾਡੇ ਕਹਿਣ ਦੇ ਉੱਤੇ ਤਿਆਰ ਹੋ ਜਾਂਦੇ ਸੀਗੇ। ਵਾਕਿਆ ਹੀ ਬਿਕਰਮ ਸਿੰਘ ਮਜੀਠੀਆ ਜਿਹੜਾ ਪੰਜਾਬ ਦਾ ਗੱਬਰ ਆ। ਔਰ ਮੈਂ ਇੱਕ ਗੱਲ ਅਖੀਰ ਦੇ ਵਿੱਚ ਇਹੋ ਕਹੂੰਗਾ ਕਿ ਕੰਮ ਜਿਹੜੇ ਆ ਨਾ ਸੋਚ ਸਮਝ ਕੇ ਕਰਨੇ ਚਾਹੀਦੇ। ਮੈਂ ਨਹੀਂ ਕਹਿੰਦਾ ਵੀ ਇਸ ਦੁਨੀਆ 'ਚ ਕੋਈ ਸਾਫ਼ ਸੁਥਰਾ ਹੋਊਗਾ, ਪਰ ਫਿਰ ਵੀ ਕਿਤੇ ਨਾ ਕਿਤੇ ਪ੍ਰਮਾਤਮਾ ਨੂੰ ਜਵਾਬਦੇਹ ਹੋਣਾ ਪੈਣਾ ਵਾ। ਅਖੀਰ 'ਚ ਮੈਂ ਇਹੋ ਗੱਲ ਕਹਿਣੀ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਹੁਣ ਵੀ ਵੇਲਾ ਵਾ, ਪੰਜਾਬ ਦੇ ਨਾਲ ਖਲੋਵੋ, ਨਾ ਕਿ ਇਹੋ ਜਿਹੇ ਨਸ਼ੇ ਤੇ ਇਹੋ ਜਿਹੇ ਜਿਹੜੇ ਲੋਕ ਇਹਨਾਂ ਦੋਸ਼ਾਂ 'ਚ ਫਸੇ ਆ ਉਹਨਾਂ ਨੂੰ ਬਚਾਉਣ ਦੇ ਵਿੱਚ ਉਹਨਾਂ ਦੇ ਨਾਲ ਖਲੋਵੋ, ਨਹੀਂ ਤੇ ਹਾਲਤ ਇਹ ਬਣ ਚੁੱਕੀ ਆ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਕਹਿੰਦੇ ਆ ਸ਼ਰਮ ਆਉਂਦੀ, ਕਿਉਂਕਿ ਸਾਡਾ ਜਿਹੜਾ ਸਿਆਸੀ ਜਨਮ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਗੋਦ ਦੇ ਵਿੱਚ ਹੋਇਆ ਵਾ, ਔਰ ਇਸ ਤਰੀਕੇ ਬਦਤਰ ਹਾਲਾਤ ਕਰ ਦਿੱਤੇ ਨੇ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵਿਲਨ ਦੇ ਤੌਰ ਦੇ ਉੱਤੇ, ਖਲਨਾਇਕ ਦੇ ਤੌਰ ਦੇ ਉੱਤੇ ਵੇਖਿਆ ਜਾਂਦਾ ਵਾ। ਤੇ ਮੈਂ ਤੁਹਾਨੂੰ ਅਖੀਰ 'ਚ ਇਹ ਸਲਾਹ ਦਊਂਗਾ ਕਿ ਅਜੇ ਵੀ ਟਾਈਮ ਆ, ਪੰਜਾਬ ਦੇ ਲੋਕਾਂ ਲਈ ਕੰਮ ਕਰੋ, ਪੰਜਾਬ ਦੇ ਹਿੱਤਾਂ ਲਈ ਕੰਮ ਕਰੋ। ਜਿਵੇਂ ਕਹਿੰਦੇ ਆ ਨਾ, ਬਾਬਾ ਬੁੱਲ੍ਹੇ ਸ਼ਾਹ ਨੇ ਬੜਾ ਵਧੀਆ ਲਿਖਿਆ ਕਿ ਬੁੱਲ੍ਹਿਆ ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ ਰੋਵੇਂ। ਮੈਂ ਮਜੀਠੀਆ ਸਾਹਿਬ ਨੂੰ ਕਹਿੰਦਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਕੋਈ ਇੱਕ ਘਰ ਹੀ ਵਿਖਾ ਦਿਓ ਆਪਣੇ ਨਾਂ ਦੇ ਉੱਤੇ। ਬਹੁਤੇ ਵੱਡੇ ਘਰਾਂ ਦੇ ਸੁਪਨੇ ਨਹੀਂ, ਕੋਈ ਸੌ ਗਜ ਦਾ, ਦੋ ਸੌ ਗਜ ਦਾ, ਪੰਜ ਸੌ ਗਜ ਦਾ ਕੋਈ ਇੱਕ ਘਰ ਵਿਖਾ ਦਿਓ। ਤਿੰਨਾਂ ਥਾਵਾਂ ਦੇ ਉੱਤੇ ਤੁਸੀਂ ਕਿਰਾਏ ਤੇ ਰਹਿੰਦੇ ਸੀ, ਚੰਡੀਗੜ੍ਹ ਵੀ, ਅੰਮ੍ਰਿਤਸਰ ਦੇ ਵਿੱਚ ਵੀ I S Bajaj ਦੀ ਕੋਠੀ ਸੀ ਜਿਹੜੀ ਅਸੀਂ ਲੋਕਾਂ ਨੇ ਤੁਹਾਨੂੰ ਲੱਭ ਕੇ ਦਿੱਤੀ ਸੀ ਯੂਥ ਅਕਾਲੀ ਦਲ ਵਾਲਿਆਂ ਨੇ, ਤੇ ਦਿੱਲੀ ਦੇ ਵਿੱਚ ਵੀ ਤੁਸੀਂ ਕਿਰਾਏ ਦੇ ਉੱਤੇ ਰਹਿੰਦੇ ਸੀ। ਹੁਣ ਮੇਰੀ ਇੱਕ ਬੇਨਤੀ ਹੈ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਦੀਆਂ ਸਾਰ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਇਨਕਮ ਟੈਕਸ ਰਿਟਰਨ ਆ ਉਹਨਾਂ ਨੂੰ ਵੀ ਨਸ਼ਰ ਕਰ ਦਿੱਤਾ ਜਾਵੇ, ਤਾਂ ਜੋ ਪੰਜਾਬ ਆਪ ਹੀ ਅੰਦਾਜ਼ਾ ਲਾ ਲਵੇ ਕਿ ਸਰਾਇਆ ਸਟੇਟ ਆ ਜਿਹੜੀ ਇਹਨਾਂ ਦੀ ਕੰਪਨੀ ਆ। ਬਹੁਤ ਲੋਕਾਂ ਦੇ ਮਨ ਦੇ ਵਿੱਚ ਭੁਲੇਖਾ ਵਾ ਵੀ ਬਹੁਤ ਰਜਵਾੜੇ ਸ਼ਾਹੀ ਸੀਗੀ। ਹਾਂ ਸੀਗੀ, ਟਾਈਮ ਦੇ ਨਾਲ ਕੋਈ ਵੀ ਬੰਦਾ ਡਿੱਗ ਸਕਦਾ, ਕੋਈ ਵੱਧ ਸਕਦਾ ਵਾ, ਮੈਂ ਉਹਦੇ ਉੱਤੇ ਕੋਈ ਤੰਜ ਨਹੀਂ ਕੱਸਦਾ, ਪਰ ਹਾਂ ਲੋਕਾਂ ਨੂੰ ਇੱਕ ਗੱਲ ਤੇ ਪਤਾ ਲੱਗ ਜੂਗੀ ਵੀ ਉਹ ਕਰਜ਼ੇ ਹੇਠ ਸੀਗੀ ਕਿ ਵਾਕਿਆ ਹੀ ਉਹ ਰਜਵਾੜਾ ਸ਼ਾਹੀ ਉਹਦੇ ਵਿੱਚ ਚੱਲਦੀ ਸੀਗੀ। ਇਹ ਸਾਰਾ ਕੋਈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਵਾ। ਫਿਰ ਅੱਜ ਅੱਜ ਤੁਹਾਡੀ ਨਵੀਂ ਨਵੀਂ ਖਬਰ ਆਈ ਹੈ ਕਿ ਸੈਨਿਕ ਫਾਰਮ ਹਾਊਸ ਦੇ ਵਿੱਚ ਜਿਹੜੇ ਏਕੜਾਂ ਦੇ ਵਿੱਚ ਘਰ ਹੁੰਦੇ ਆ, ਮੇਰਾ ਖਿਆਲ ਉਹ ਸੈਂਕੜੇ ਕਰੋੜ ਦਾ ਹੀ ਘਰ ਹੋਊਗਾ, ਉਹ ਬਿਕਰਮ ਮਜੀਠੀਆ ਜੀ ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ। ਸਵਾਲ ਇਹ ਆ, ਮੈਂ ਵੀ ਮੰਨਦਾ ਹਾਂ ਬਿਕਰਮ ਮਜੀਠੀਆ ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ, ਸਾਡੇ ਵੀ ਉਹ ਪਿਤਾ ਸਮਾਨ ਨੇ, ਸਾਰ ਸਤਿਆਜੀਤ ਸਿੰਘ ਮਜੀਠੀਆ। ਮੈਂ ਇਹ ਪੁੱਛਣਾ ਚਾਹੁੰਦਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਵੀ ਇਹ ਘਰ ਉਹਨਾਂ ਦੇ ਨਾਮ ਦੇ ਉੱਤੇ ਹੈਗਾ ਸੀਗਾ ਜਾਂ ਇਹ ਵਿਕ ਚੁੱਕਾ ਸੀਗਾ? ਜਨਤਾ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਤੇ ਕੀਤੀ ਜਾਵੇ। ਮੈਂ ਤੇ ਇੱਕ ਗੱਲ ਸਮਝਦਾ ਕਿ ਘਰ ਬੰਦਾ ਆਪਣਾ ਵੇਚਦਾ ਕਿਉਂ ਆ, ਤੇ ਦੋ ਤਿੰਨ ਹੀ ਕਾਰਨ ਹੁੰਦੇ ਆ। ਜਾਂ ਤੇ ਉਹਨੇ ਉਸ ਤੋਂ ਵੱਡਾ ਲੈਣਾ ਹੋਵੇ, ਇੱਕ ਘਰ ਤੋਂ ਜਿਹੜਾ ਉਦੋਂ ਛੋਟਾ ਲੱਗਦਾ ਹੋਵੇ ਤੇ ਉਹਨੇ ਉਸ ਤੋਂ ਵੱਡਾ ਬਣਾਉਣਾ ਹੋਵੇ, ਇਸ ਕਰਕੇ ਉਹਨੂੰ ਵੇਚ ਦਿੰਦਾ। ਦੂਜਾ, ਕਿਸੇ ਦਾ ਘਰ ਨਾ ਵਿਕੇ ਇਸ ਕਰਕੇ, ਜਿਹੜਾ ਦੂਜਾ ਕਾਰਨ ਆ ਵੀ ਪੈਸੇ ਦੀ ਤੰਗੀ ਕਰਕੇ ਵੇਚਦੇ। ਤੀਜਾ ਕਾਰਨ ਆ ਵੀ ਬੰਦੇ ਨੇ ਸਾਰਾ ਕੁਝ ਛੱਡ ਕੇ ਬਾਹਰ ਹੀ ਚਲੇ ਜਾਣਾ ਹੋਵੇ। ਤੇ ਚੌਥਾ ਕਾਰਨ ਤੇ ਮੇਰੇ ਖਿਆਲ ਘਰ ਵੇਚਣ ਦਾ ਕੋਈ ਹੋ ਹੀ ਨਹੀਂ ਸਕਦਾ ਵੀ ਬੰਦਾ ਆਪਣਾ ਘਰ ਕਿਉਂ ਵੇਚਦਾ ਵਾ। ਫਿਰ ਉਹੋ ਹੀ ਘਰ ਜਿਹੜਾ ਬੈਂਕ ਨੇ ਸੇਲ ਕੀਤਾ ਸੀਗਾ, ਉਹ ਵੱਧ ਰੇਟ ਦੇ ਉੱਤੇ ਦੋ ਹਜ਼ਾਰ ਸੱਤ ਤੋਂ ਬਾਅਦ ਜਦੋਂ ਸਰਕਾਰ ਆਉਂਦੀ ਆ, ਉਹੀ ਘਰ ਦੁਬਾਰਾ ਲਿਆ, ਉਸੇ ਘਰ ਨੂੰ ਦੁਬਾਰਾ ਲਿਆ ਗਿਆ। ਇਹ ਕਿਵੇਂ ਤੇ ਕਿਉਂ ਕੀਤਾ ਗਿਆ, ਇਹ ਤੇ ਸਾਰਿਆਂ ਦੀ ਸਮਝ ਤੋਂ ਪਰੇ ਹੈ। ਤੇ ਤੁਸੀਂ ਦੱਸ ਸਕਦੇ ਹੋ ਵੀ ਉਸੇ ਘਰ ਦੇ ਨਾਲ ਐਡਾ ਮੋਹ ਸੀਗਾ ਤੇ ਜੇ ਤੁਸੀਂ ਐਡੇ ਅਮੀਰ ਸੀਗੇ ਤੇ ਫਿਰ ਉਹਨੂੰ ਵੇਚਿਆ ਕਿਉਂ ਸੀਗਾ? ਦੋ ਹਜ਼ਾਰ ਨੌ ਤੱਕ ਬਿਕਰਮ ਦਾ ਪਰਿਵਾਰ ਕਿਰਾਏ ਦੇ ਉੱਤੇ ਰਿਹਾ ਵਾ। ਇਹ ਇਹ ਅਸੀਂ ਵੀ ਸਾਰਾ ਅਕਾਲੀ ਦਲ ਹੀ ਉਹਨਾਂ ਨੂੰ ਮਿਲਣ ਜਾਂਦਾ ਰਿਹਾ ਸੌ ਗਜ ਦੇ ਉਹਦੇ ਵਿੱਚ, ਘਰ ਦੇ ਵਿੱਚ। ਮੈਂ ਫਿਰ ਕਹਿੰਦਾ, ਉਹ ਚੰਡੀਗੜ੍ਹ ਵੀ ਕਿਰਾਏ ਤੇ ਸੀਗੇ, ਅੰਮ੍ਰਿਤਸਰ ਵੀ ਕਿਰਾਏ ਤੇ ਸੀਗੇ ਤੇ ਦਿੱਲੀ ਦੇ ਵਿੱਚ ਵੀ ਉਹ ਕਿਰਾਏ ਤੇ ਸੀਗੇ। ਜੇ ਮੇਰੀਆਂ ਗੱਲਾਂ ਇਹ ਝੂਠ ਹੋਣ ਤੇ ਮੈਂ ਮਾਫੀ ਮੰਗ ਲੂੰਗਾ ਸ਼ਰੇਆਮ, ਮੈਂ ਨੱਕ ਰਗੜ ਕੇ ਉਹਦੇ ਘਰ ਦੇ ਬਾਹਰ ਮਾਫੀ ਮੰਗੂੰਗਾ। ਸੁਖਬੀਰ ਜੀ, ਦੁੱਖ ਪਤਾ ਕਿਸ ਗੱਲ ਦਾ ਵਾ ਕਿ ਪੰਥਕ ਪਾਰਟੀ ਨੂੰ ਲੜਨਾ ਤੇ ਚਾਹੀਦਾ ਪੰਥਕ ਮੁੱਦਿਆਂ ਦੇ ਉੱਤੇ, ਇਹ ਭਟਕ ਗਈ, ਇਹ ਨਿੱਜੀ ਮਫਾਦਾਂ ਦੇ ਉੱਤੇ ਆਪਣੇ ਲੜਨਾ ਸ਼ੁਰੂ ਹੋ ਗਈ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਤੇ ਕੌਮ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਨਾ ਕਿ ਪਰਿਵਾਰ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀਗਾ। ਮੈਂ ਤੁਹਾਨੂੰ ਫਿਰ ਵੀ ਹੁਣ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੜੋ, ਹੋ ਸਕਦਾ ਪੰਜਾਬ ਦੇ ਲੋਕ ਤੁਹਾਨੂੰ ਦੁਬਾਰਾ ਮੌਕਾ ਦੇਣ, ਤੁਹਾਨੂੰ ਦੁਬਾਰਾ ਅਪਣਾ ਲੈਣ, ਪਰ ਤਰਾਸਦੀ ਇਹ ਹੈ ਕਿ ਤੁਸੀਂ ਆਪਾਂ ਲੜ ਕਿਹਦੇ ਲੜ ਕਿੰਨਾ ਲੋਕਾਂ ਲਈ ਰਹੇ ਆ। ਅੱਜ ਤੋਂ ਦਸ ਵੀਹ ਸਾਲ ਪਿੱਛੇ ਜਾਓ ਨਾ, ਕਿਸੇ ਦੇ ਉੱਤੇ ਝੂਠਾ ਇਲਜ਼ਾਮ ਵੀ ਲੱਗ ਜਾਂਦਾ ਸੀ ਨਾ ਭ੍ਰਿਸ਼ਟਾਚਾਰ ਦਾ, ਕੋਈ ਨਸ਼ਾ ਤੇ ਚਲੋ ਉਹ ਹੁੰਦਾ ਹੀ ਨਹੀਂ ਸੀ, ਭ੍ਰਿਸ਼ਟਾਚਾਰ ਦਾ ਵੀ ਝੂਠਾ ਇਲਜ਼ਾਮ ਲੱਗ ਜਾਂਦਾ ਸੀਗਾ ਤੇ ਪਾਰਟੀ ਉਸ ਬੰਦੇ ਤੋਂ ਕਿਨਾਰਾ ਹੀ ਕਰ ਲੈਂਦੀ ਹੁੰਦੀ ਸੀਗੀ ਵੀ ਪਹਿਲਾਂ ਸਾਫ਼ ਹੋ ਕੇ ਆਓ ਤੇ ਫਿਰ ਦੁਬਾਰਾ ਪਾਰਟੀ ਦੇ ਵਿੱਚ ਆਇਓ। ਤੇ ਹੁਣ ਪੰਜਾਬ ਦੀ ਤਰਾਸਦੀ ਇਹ ਆ ਵੀ ਕਰਪਟ ਲੋਕਾਂ ਦੇ ਖਿਲਾਫ ਉਹਨਾਂ ਨੂੰ ਬਚਾਉਣ ਲਈ ਧਰਨੇ ਲਾਉਂਦੀਆਂ ਨੇ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ ਤੇ ਚਾਹੇ ਭਾਜਪਾ ਹੋਵੇ। ਔਰ ਇਹ ਸਾਰੀ ਪੰਜਾਬ ਦੀ ਤਰਾਸਦੀ ਆ।